ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਫਿਲੌਰ ਦੇ ਪਿੰਡ ਪਾਸਲਾ ਵਿਖੇ ਪੰਚਾਇਤੀ ਜ਼ਮੀਨ ਤੇ ਨਜਾਇਜ਼ ਉਸਾਰੀ ਕਰਨ ਵਾਲਿਆਂ ਖਿਲਾਫ ਕਾਰਵਾਈ ਕੀਤੀ ਗਈ। ਇਸ ਦੌਰਾਨ ਜਿੱਥੇ ਪੁਲਿਸ ਵੱਲੋਂ ਕੀਤੀ ਗਈ ਨਜਾਇਜ਼ ਉਸਾਰੀ ਨੂੰ ਜੀਸੀਬੀ ਨਾਲ ਢਾਹ ਢੇਰੀ ਕੀਤਾ ਗਿਆ, ਉੱਥੇ ਹੀ ਜਾਣਕਾਰੀ ਦਿੰਦਿਆਂ ਐਸਐਸਪੀ ਜਲੰਧਰ ਦਿਹਾਤੀ ਗੁਰਮੀਤ ਸਿੰਘ ਨੇ ਦੱਸਿਆ ਕਿ ਸਿਵਲ ਪ੍ਰਸ਼ਾਸਨ ਵੱਲੋਂ ਪੁਲਿਸ ਪਾਸੋਂ ਲਾਅ ਐਂਡ ਆਰਡਰ ਬਣਾਈ ਰੱਖਣ ਲਈ ਸਹਾਇਤਾ ਦੀ ਮੰਗ ਕੀਤੀ ਸੀ। ਉਨਾ ਕਿਹਾ ਕਿ ਜਿਸ ਪ੍ਰਾਪਰਟੀ ਨੂੰ ਠਾਇਆ ਗਿਆ ਹੈ ਉਸ ਉੱਪਰ ਕਵਚਾ ਕਰਨ ਵਾਲਾ ਪਰਿਵਾਰ ਜਸਵਿੰਦਰ ਕੌਰ ਜੱਸੀ ਪਤਨੀ ਅਮਰਜੀਤ ਸਿੰਘ ਨਸ਼ੇ ਦੇ ਧੰਦੇ ਨਾਲ ਚੜਿਆ ਹੋਇਆ ਹੈ ਜਿਸ ਉੱਪਰ ਕਰੀਬ 6 ਮਾਮਲੇ ਦਰਜ ਹਨ ਉਨਾ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਇਹਦੇ ਵਿੱਚ ਸਾਨੂੰ ਕੁਝ ਦਿਨ ਪਹਿਲਾਂ ਬੀਡੀਪੀ ਉਰੜਕਾ ਕਲਾ ਨੇ ਇੱਕ ਰਿਕੁਇਜ਼ੀਸ਼ਨ ਲੈਟਰ ਲਿਖਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਇਸ ਜਗ੍ਹਾ ਤੇ ਜਿੱਥੇ ਆਪਾਂ ਖੜੇ ਆ ਇੱਥੇ ਉਹਨਾਂ ਨੇ ਦੱਸਿਆ ਵੀ ਕੋਈ ਜਸਵਿੰਦਰ ਕੌਰ ਨਾਂ ਦੀ ਲੇਡੀ ਐ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਹਸਬੰਦ ਨਾਂ ਤੇ ਇੱਕ ਪੰਚਾਇਤੀ ਜਗ੍ਹਾ ਵਾ ਕਰੀਬ ਸਾਢੇ 3 ਕਮਰਲੇ ਬੰਦੀ ਆ ਜਿਹਦੇ ਵਿੱਚ ਉਹਨਾਂ ਨੇ ਕੰਧ ਕੱਢ ਕੇ ਫਲਸ ਇੱਥੇ ਬਾਥਰੂਮ ਬਣਾ ਕੇ ਤੇ ਇਹਨੂੰ ਜਿਹੜਾ ਇਨਕ੍ਰੋਚ ਕੀਤਾ ਆ ਸੀਗਾ ਸੋ ਉਸ ਰਿਕੋਜੀਸ਼ਨ ਲੈਟਰ ਦੇ ਵਿੱਚ ਉਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਸੀ ਕਿ ਸਾਨੂੰ ਜਿਹੜੀ ਇਹਦੀ ਪੁਲਿਸ ਮਦਦ ਦਿੱਤੀ ਜਾਵੇ ਤਾਂ ਜੋ ਕਿ ਜਦੋਂ ਉਹ ਇਹਨੂੰ ਡਿਮੋਲਿਸ਼ ਕਰਨ ਆਉਣਗੇ ਆਪ ਤੇ ਉਹਨਾਂ ਨੂੰ ਕੋਈ ਇੱਥੇ ਲੈਂਡ ਆਰਡਰ ਦਾ ਇਸ਼ੂ ਨਾ ਹੋਵੇ ਉਸ ਬੰਦੇ ਦੇ ਵਿੱਚ ਜਿਹੜਾ ਸਾਡੇ ਵੱਲੋਂ ਜਿਹੜਾ ਅੱਜ ਉਹਨਾਂ ਨੂੰ ਪੂਰੀ ਜਿਹੜੀ ਪੁਲਿਸ ਪ੍ਰੋਟੈਕਸ਼ਨ ਦੇ ਕੇ ਜਿਹੜੀ ਇਸ ਤੋਂ ਇਹਦੀ ਡੈਮੋਲੇਸ਼ਨ ਜਿਹੜੀ ਉਹ ਜਿਹੜੀ ਐਨਕ੍ਰੋਚਮੈਂਟ ਸੀਗੀ ਉਹ ਕਲੀਅਰ ਕਰਾਤੀ ਜਿਹੜੀ ਬਿਲਡਿੰਗ ਬਣਾਈ ਸੀ ਉਹਨੇ ਹੀ ਡਿਮੋਲਿਸ਼ ਕਰਤਾ ਪਰ ਇਹਦੇ ਖਿਲਾਫ ਕੋਈ ਨਸ਼ਾ ਦੇ ਮਾਮਲੇ 'ਚ ਦਰਜ ਹੋਈ ਤਾਂ ਜਿਹੜਾ ਇਹਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਕ੍ਰਿਮੀਨਲ ਬੈਗ ਹਿਸਟਰੀ ਹੈ ਇਹਦੇ ਖਿਲਾਫ ਜਿਹੜੇ 6 ਮਕਦਮੇ ਕੋਲ ਦਰਜ ਹੈ ਪੰਜ ਜਿਹੜੇ ਐਨਡੀਪੀਐਸ ਸੈਕਟਰ ਦੇ ਨੇ ਜਿਹਦੇ ਵਿੱਚ ਕੇ ਮੇਜਰ ਰਿਕਵਰੀਜ਼ ਨੇ ਇਹਨਾਂ ਦਾ ਪਰਿਵਾਰ ਵੀ ਸਾਰਾ ਇਸ ਕੰਮ ਤੋਂ ਲੰਮੇ ਸਮੇਂ ਤੋਂ ਜਿਹ ਸੋ ਇਸ ਕਰਕੇ ਜਿਹੜਾ ਸਾਡਾ ਜਿਹੜਾ ਨਸ਼ਿਆਂ ਵਿਰੁੱਧ ਜੁੱਧ ਨਸ਼ਿਆਂ ਵਿਰੁੱਧ ਹੈ ਜਿਹੜਾ ਉਹਦੀ ਵੀ ਇੱਕ ਲੜੀ ਦਾ ਹਿੱਸਾ ਵੈ ਕਿਉਂਕਿ ਇਹਨਾਂ ਨੇ ਜਿਹੜਾ ਸੋਸਾਇਟੀ ਦੇ ਵਿੱਚ ਜਿਹੜਾ ਇਹ ਕੰਮ ਕਰਦੇ ਨੇ ਜਿਹੜਾ ਕਿ ਬਿਲਕੁਲ ਨਾਟ ਐਕਸੈਪਟੇਬਲ ਹੈ ਉਸਤੇ ਇਹ ਵਿੱਚ ਦੇ ਵਿੱਚ ਹੀ ਜਿਹੜਾ ਸਾਡਾ ਇਹ ਵੀ ਜਿਹੜਾ ਪ੍ਰੋਸੈਸ ਜਿਹੜਾ ਸੀ ਇਹਨਾਂ ਨੂੰ ਇਹਨਾਂ ਦੇ ਨਾਲ ਕਰ ਰਹੇ ਆ ਸੋ ਇਸ ਕਰਕੇ ਜਿਹੜਾ ਇੱਕ ਸਖਤ ਹਦਾਇਤ ਹੈ ਵੀ ਕੋਈ ਵੀ ਜਿਹੜਾ ਕਿਸੇ ਵੀ ਪੰਚਾਇਤ ਦੇ ਵਿੱਚ ਪੰਚਾਇਤੀ ਲੈਂਡ ਦੇ ਵਿੱਚ ਜੇਦੋ ਕੋਈ ਇਦਾਂ ਦੇ ਗਲਤ ਅੰਸਰ ਜਿਹੜਾ ਉਹ ਕਬਜ਼ਾ ਕਰਨਗੇ ਤੇ ਉੱਥੇ ਜਿਹੜਾ ਇਹੋ ਜੀ ਕਾਰਵਾਈ ਜਿਹੜੀ ਸਿਵਲ ਸਿਵਲ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਰਿਕੁਐਸਟ ਕਰਦੇ ਹੋ ਜ਼ਰੂਰ ਹੋਏਗੀ ਸਰ ਡੀਜੀਪੀ ਸਾਹਿਬ ਵੱਲੋਂ ਜਿਹੜਾ ਹੈਗਾ ਬਿਆਨ ਦਿੱਤਾ ਗਿਆ ਕਿ ਵੱਡੀਆਂ ਮੱਛਲੀਆਂ ਨੂੰ ਵੀ ਜਿਹੜਾ ਜਲਦੀ ਹੀ ਜਿਹੜਾ ਫੜਿਆ ਜਾਵੇਗਾ ਉਹਨਾਂ ਤੇ ਵੀ ਨੱਥ ਪਾਈ ਜਾਵੇ ਕਿਸ ਤਰ੍ਹਾਂ ਦੇਖਦੇ ਵੇਖੋ ਐਵਰੀ ਡੇ ਐਵਰੀ ਡੇ ਜਿਹੜਾ ਸਾਡੇ ਵੱਲੋਂ ਇਹ ਜਿਹੜਾ ਜਿਹੜਾ ਕੰਪੇਨ ਹੈ ਸ਼ੁਰੂ ਹੈ ਕੱਲ ਜਿੱਦਾਂ ਆਪਣਾ ਸਪੈਸ਼ਲ ਕਸੋ ਆਪਰੇਸ਼ਨ ਸੀਗਾ ਇਹਦੇ ਵਿੱਚ ਇੱਕ ਵੱਡੀ ਮੱਛਲੀ ਜਿਹਨੂੰ ਆਪਾਂ ਕਹਿ ਸਕਦੇ ਇੱਕ ਕੈਟਾਗਰੀ ਦਾ ਜਿਹੜਾ ਉਨਵਸੀ ਜਿਹੜਾ ਇਸ ਕੱਲ ਰੈਸਟ ਕੀਤਾ ਸੋ ਇਸ ਤਰ ਕਰਕੇ ਸਾਡਾ ਜਿਹੜਾ ਨਸ਼ਿਆਂ ਦੀ ਜਿਹੜੀ ਇਹਦੇ ਨਸ਼ਿਆਂ ਦੇ ਜਿਹੜੇ ਬਿਗ ਸਮਗਲਰ ਨੇ ਜਾਂ ਪੈਡਲਰ ਨੇ ਜਿੱਥੇ ਜੋ ਵੀ ਹੈ ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਦੇ ਆ ਸਾਡਾ ਮੇਨ ਫੋਕਸ ਹੋਣਾ ਹੈ ਜਿਹੜਾ ਸਪਲਾਈ ਸਾਈਡ ਤੇ ਜਿਹੜੇ ਕਿ ਵੱਡੇ ਵੱਡੇ ਸਮਗਲਰ ਨੇ ਉਹਨਾਂ ਤੇ ਹੀ ਫੋਕਸ ਕੀਤਾ ਹੋਇਆ ਐਸਵੇ ਨੇ ਘਰ ਡਿਮੋਲਿਸ਼ ਕੀਤਾ ਗਿਆ ਇਸ ਘਰ ਦੀ ਜਿਹੜੀ ਜਸਵੰਦਰ ਕੌਰ ਜੱਸੀ ਆ ਉਹ ਐਸਵੇ ਨੇ ਕਿੱਥੇ ਹੈ ਜੀ ਉਹ ਜੱਸੀ ਕਰੀਬ ਇੱਕ ਮਹੀਨੇ ਤੋਂ ਜਿਹੜੀ ਫਰਾਰ ਹੈ ਇਹਦੇ ਵਿੱਚ ਆਪਣੇ ਬੱਚਿਆਂ ਸਮੇਤ ਇੱਥੇ ਕੋਈ ਘਰ ਚ ਉਹਦੇ ਰਹਿੰਦਾ ਨਹੀਂਗਾ ਜੀ ਸਰੇ ਕੱਲੀ ਹੀ ਨਸ਼ੇ ਦਾ ਕਾਰੋਬਾਰ ਕਰਦੀ ਸੀ ਜਾਂ ਹੋਰ ਵੀ ਇਹਨਾਂ ਦੇ ਪਰਿਵਾਰ ਚੋਂ ਦੇਖੋ ਇਹਨਾਂ ਦੇ ਪਰਿਵਾਰ ਦਾ ਮੈਂਬਰ ਤੇ ਸਹਯੋਗ ਕਰਦਾ ਹੀ ਇਹਨਾਂ ਨੂੰ ਹੁਣ ਇਹਦੇ ਮੰਗਰੇ ਸੀ ਪਏ ਸੀ ਜਲਦੀ ਇਹਨੂੰ ਫੜ ਲਾਂਗੇ ਅ ਤੱਕ ਸਰ ਜਿਹੜੀ ਆ ਪ੍ਰੋਪਰਟੀ ਜਿਹੜੀ ਨਵੀਂ ਦਿਖਦੀ ਹੈ ਸਾਨੂੰ ਇਹ ਵੀ ਉਹਦੀ ਹੈ ਜੀ ਹਾਂ ਇਹਨਾਂ ਨੂੰ ਪੰਚਾਇਤੀ ਜ਼ਮੀਨ ਹੈ ਜਿਹੜੀ ਕਿ ਉਹਨਾਂ ਕਬਜ਼ਾ ਕੀਤਾ ਹੋਇਆ ਸੀ ਤੁਸੀਂ ਵੇਖਿਓ ਬਿਲਕੁਲ ਆ ਸੈਂਟਰ ਦੇ ਵਿੱਚ ਆ ਪਲੱਸ ਜਿਹੜੇ ਉਹਨਾਂ ਨੇ ਤਿੰਨ ਚਾਰ ਜਿਹੜੇ ਉਹ ਕੇਲਿਆਂ ਦੇ ਦਰਖਤ ਲਾਏ ਉਹ ਵੀ ਕੱਢ ਕੇ ਇਨਕ੍ਰੋਚਮੈਂਟ ਕੀਤੀ ਹੋਈ ਸੀ ਗਲੀਆਂ ਨੂੰ ਬਿਲਕੁਲ ਬੰਦ ਕੀਤੀ ਹੋਈ ਸੀ ਸਰ ਜਿਹੜੇ ਹਜੇ ਵੀ ਮਾੜਾ ਮਾੜੇ ਜਿਹੜਾ ਕੰਮ ਕਰਨੋਂ ਨਹੀਂ ਹਟਦੇ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੇਖੋ ਮਾੜਾ ਕੰਮ ਇਹਦੇ ਵਿੱਚ ਤੇ ਅਸੀਂ ਇਹਨਾਂ ਦੇ ਮਗਰ ਪਏ ਹੋਏ ਆ ਸਾਡੇ ਜਿਹੜਾ ਵੀ ਇਹ ਜਿਹੜਾ ਵੀ ਇਹਨੂੰ ਨਸ਼ਾ ਤਸਕਰੀ ਨੂੰ ਬढ़ावा ਦਿੰਦਾ ਕਰਦਾ ਵਾ ਪਿੰਦਾ ਵਾ ਜਾਂ ਕਿਸੇ ਤਰ੍ਹਾਂ ਵੀ ਲਿੰਕਡ ਉਹਦੇ ਵਾਸਤੇ ਸਾਡੇ ਕੋਲ ਕੋਈ ਗੰਜਸ਼ ਨਹੀਂ ਆ ਉਧਰ ਪਿੰਡ ਦੇ ਸਰਪੰਚ ਗੁਰਵਿੰਦਰ ਸਿੰਘ ਭੀਮਾ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਪਰਿਵਾਰ ਨਸ਼ੇ ਦੇ ਕਾਰੋਬਾਰ ਨਾਲ ਜੁੜਿਆ ਹੋਇਆ ਹੈ ਜਿਸ ਨੇ ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਵੀ ਕੀਤਾ ਹੋਇਆ ਹੈ ਉਹਨਾਂ ਕਿਹਾ ਕਿ ਇਹ ਸਭ ਪੰਜਾਬ ਪੁਲਿਸ ਦੀ ਮਦਦ ਨਾਲ ਹੀ ਕਾਰਵਾਈ ਕੀਤੀ ਗਈ ਹੈ ਜਿਸ ਲਈ ਉਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਨੇ ਪਿੰਡ ਪਾਸਲਾ ਤੋਂ ਨਵਰਾੰਗ ਚੈਨਲ ਲਈ ਰਾਜਕਮਾਨ ਡੰਗਲ ਦੀ ਵਿਸ਼ੇਸ਼ ਰਿਪੋਰਟ ਮੈਂ ਗੁਰਵਿੰਦਰ ਸਿੰਘ ਸਰਪੰਚ ਪਿੰਡ ਪਾਸਲਾ ਇੱਥੇ ਅੱਜ ਸਾਡੇ ਪਿੰਡ ਵਿੱਚ ਦੀ ਅੱਜ ਤੋਂ ਲਗ ਲਗਭਗ 4 ਮਹੀਨੇ ਪਹਿਲਾਂ ਸਾਡੀ ਪੰਚਾਇਤ ਬਣੀ ਹੈਗੀ ਆ ਜੀ 15 16 ਦੀ ਰਾਤ ਨੂੰ ਰਿਜ਼ਲਟ ਆਇਆ ਜੀ ਇਨੀ ਉਸੇ ਦਿਨ ਦਾ ਦੂਸਰੇ ਦਿਨ ਇੱਥੇ ਸਰਕਾਰੀ ਜਿਹੜੀ ਸਾਡੀ ਪੰਚਾਇਤ ਦੀ ਸ਼ਾਮ ਲਾਟ ਆ ਉਹਦੇ ਵਿੱਚ 1978 ਤੋਂ ਸਾਡੇ ਇੱਥੇ ਮਾਡਲ ਗ੍ਰਾਮ ਬਣਿਆ ਜੇ ਥੱਲੇ ਪੰਚਾਇਤ ਦੀਆਂ ਇਟਾਂ ਲੱਗੀਆਂ ਤੇ ਇਨੀ ਰਾਤੋਂ ਰਾਤ ਜੀ ਇੱਥੇ ਚਾਰ ਦੀਵਾਰੀ ਕਰ ਲਈ ਤੇ ਚਾਰ ਦੀਵਾਰੀ ਕਰਕੇ ਤਾਂ ਇਨੀ ਆ ਸਾਰਾ ਕਬਜ਼ਾ ਕਰ ਲਿਆ ਜੀ ਇੱਥੇ ਨਜਾਇਜ਼ ਅਸੀਂ ਸਬੰਧਤ ਵੀਡੀਓ ਨੂੰ ਐਪਲੀਕੇਸ਼ਨ ਦਿੱਤੀ ਜੀ ਵੀਡੀਓ ਨੇ ਇਹਨਾਂ ਨੂੰ ਸਮੇਂ ਸਿਰ ਤਿੰਨ ਨੋਟਸ ਵੀ ਦਿੱਤੇ ਜੀ ਜੋ ਕਾਨੂੰਨ ਮੁਤਾਬਕ ਬਣਦੇ ਸੀ ਵੀ ਤੁਸੀਂ ਇਹ ਹਫਤੇ ਹਫਤੇ ਦਾ ਨੋਟਿਸ ਦੇ ਕੇ ਇਹਨਾਂ ਨੂੰ ਦੱਸਿਆ ਇਹਨਾਂ ਦੇ ਉੱਤੇ ਸਾਈਨ ਰਸੀਦ ਵੀ ਕਰਾਏ ਜੀ ਇਹਨਾਂ ਨੂੰ ਉਸ ਤੋਂ ਬਾਅਦ ਜੀ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ ਫੇਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਲਿਖਿਆ ਜੀ ਇਹ ਸਾਰੇ ਤੁਹਾਨੂੰ ਪਤਾ ਸਾਰਿਆਂ ਨੂੰ ਇੱਥੇ ਪਤਾ ਜੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ ਇਨੀ ਸਾਡੀ ਇੱਕ ਨਹੀਂ ਮੰਨੀ ਪਿੰਡ ਵਿੱਚ ਸਾਡੇ ਬੜਾ ਮਾੜਾ ਮਾਹੌਲ ਇਹ ਨਹੀਂ ਬਣਾਇਆ ਸੀਗਾ ਜੀ ਲੋਕ ਇਹਨਾਂ ਤੋਂ ਡਰਦੇ ਆ ਡਰਦੇ ਆ ਮਾਰਾ ਕੋਈ ਇਹਨਾਂ ਦੇ ਮੂਹਰੇ ਬੋਲਦਾ ਨਹੀਂ ਜੀ ਉਸ ਲਈ ਅਸੀਂ ਕਾਨੂੰਨ ਦੀ ਸਹਾਇਤਾ ਲੈ ਕੇ ਪੁਲਿਸ ਦੀ ਮਦਦ ਲਈ ਹੁਣ ਜੀ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਚਾਹੁੰਦੇ ਸੀ ਵੀ ਇਹ ਠਹਿ ਜਾਵੇ ਤੇ ਤਾਂ ਕਿ ਹੋਰ ਕੋਈ ਮਾਣਾਂ ਸਰ ਸਰਕਾਰੀ ਜ਼ਮੀਨ ਤੇ ਕਬਜ਼ਾ ਨਾ ਕਰ ਸਕੇ ਇਸ ਲਈ ਅਸੀਂ ਇਹਨੂੰ ਸਾਰੇ ਨੂੰ ਬੇਨਤੀ ਕੀਤੀ ਸੀ ਜੋ ਸਾਡੀ ਪ੍ਰਬੰਧ ਜਿਹੜੀ ਜੀ ਅੱਜ ਤੇ ਨਸ਼ਿਆਂ ਦਾ ਕੰਮ ਕਰਦੇ ਅਸੀਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਦੀ ਜਿਨ੍ਹਾਂ ਨੇ ਅੱਜ ਸਮੇਂ ਸਿਰ ਆ ਕੇ ਸਾਡੀ ਹੈਲਪ ਕੀਤੀ ਜੀ ਪੰਚਾਇਤ ਦੀ ਮਦਦ ਕੀਤੀ ਤੇ ਪੰਚਾਇਤ ਦੀ ਪ੍ਰਾਪਰਟੀ ਨੂੰ ਵਿਲਾ ਕਰਾਇਆ ਇਹ ਨਸ਼ੇ ਦਾ ਕਾਰੋਬਾਰ ਕਦੋਂ ਤੋਂ ਕਰ ਰਹੀ ਸੀ ਇਹਨਾਂ ਨੂੰ ਬਹੁਤ ਚਿਰ ਹੋ ਗਿਆ ਜੀ 5-7 ਸਾਲ ਤੋਂ ਇੱਥੇ ਸਾਡੇ ਪਿੰਡ ਰਹਿੰਦੇ ਹਨ 10 ਸਾਲ ਹੀ ਹੋ ਗਿਆ ਆ ਪਹਿਲਾਂ ਇਹ ਹੋਰ ਕਿਸੇ ਕਿਸੇ ਪਿੰਡ ਰਹਿੰਦੇ ਲਗਾਤਾਰ ਜੀ ਸਾਡੇ ਪਿੰਡ ਨਸ਼ੇ ਦਾ ਕਾਰੋਬਾਰ ਕਰਦੇ ਆ ਇਹਨਾਂ ਤੇ ਪਰਚੇ ਵੀ ਦਰਜ ਆ ਸੀ ਇਹਨਾਂ ਨੂੰ ਪਿਆਰ ਨਾਲ ਵੀ ਸਮਝਾਇਆ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਅਨਸਰ ਚੰਗੇ ਕੰਮ ਕੋਈ ਸਾਡਾ ਭਰਾ ਕਰੂ ਅਸੀਂ ਉਹਦੀ ਹੈਲਪ ਕਰਾਂਗੇ ਜੀ ਜਿਹੜਾ ਕੋਈ ਮਾੜੇ ਕੰਮ ਕਰੂਗਾ ਕੋਈ ਮਾੜਾ ਅਨਸਰ ਪਿੰਡ 'ਚ ਗੁੰਡਾਗਰਦੀ ਤੇ ਉਹਦੇ ਨਾਲ ਵੀ ਇਹੇ ਬੇਵਾਬ ਹੋਊਗਾ ਜੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਵੀ ਐਨ ਦਾ ਕੋਈ ਹਲਤੀ ਨਾ ਕਰੇ ਜਿੱਦਾਂ ਇਹਨੇ ਕੀਤੀ ਇਹਨਾਂ ਦਾ ਕੋਈ ਰੀਸ ਨਾ ਕਰੇ ਜੀ ਸਾਰੇ ਹੋਰ ਵੀ ਹੋਰ ਵੀ ਸ਼ਾਮਲਾਟਾ ਦੇ ਕਬਜ਼ੇ ਹੈਗੇ ਆਪਣੇ ਹੈਗੇ ਆ ਜੀ ਸਾਡੇ ਪਿੰਡ ਹੋਰ ਵੀ ਹੈਗੇ ਸਮੇਂ ਸਿਰ ਉਹ ਵੀ ਹਟਾਏ ਜਾਊਗੇ ਜੀ ਜਿੱਦਾਂ ਜਿੱਦਾਂ ਕਾਨੂੰਨ ਦੀ ਮਦਦ ਲੈ ਕੇ ਸਾਰਿਆਂ ਨੂੰ ਵਿਹਲੇ ਕਰਾਵਾਂਗੇ ਉਹ ਸਾਡੀ ਪੰਚਾਇਤ ਤੋਂ ਇਹ ਵੀ ਜਿਹੜਾ ਬਾਥਰੂਮ ਟਾਇਆ ਜੀ ਸਾਡੇ ਤੋਂ ਪਹਿਲੀ ਪੰਚਾਇਤ ਦਾ ਬਣਿਆ ਇਹ ਨਹੀਂ ਸਾਡੀ ਪੰਚਾਇਤ ਤੇ ਚਾਰ ਦਿਵਾਰੀ ਕੀਤੀ ਸੀ ਉਹ ਵੀ ਢਾਤੀ ਜੀ ਹੁਣ ਅੱਜ ਪ੍ਰਸ਼ਾਸਨ ਨੇ ਸਾਡੀ ਹੈਲਪ ਕੀਤੀ ਤੇ ਇਹਨਾਂ ਦਾ ਬਾਥਰੂਮ ਵੀ ਟੇ ਗਿਆ ਜੀ